ਹਾਂਜੀ ਦੋਸਤੋ, ਸਤਿ ਸ੍ਰੀ ਅਕਾਲ ਜੀ। ਆਹ ਜਿਹੜਾ ਕੁਰਸੀਆਂ ਚੱਕੀ ਬੈਠਿਆ ਨਾ ਜੀ, ਤੇ ਇਹ ਖੜ੍ਹਿਆ ਗਾ, ਤੇ ਇਹ ਮੇਰਾ ਚਾਚਾ ਹੈਗਾ ਜੀ। ਤੇ ਇਹਨਾਂ ਦੀ ਕੁੜੀ ਨੇ ਗੇ ਜਾਣਾ ਗਾ ਬਾਹਰ। ਇਹਨਾਂ ਨੇ ਸਾਰੇ ਸਾਡੇ ਘਰਦਿਆਂ ਨੂੰ ਬੁਲਾਇਆ ਹੋਇਆ ਹੈਗਾ। ਆਪ ਇਹ ਪੰਜਾਬ ਪੁਲਿਸ ਦੇ ਵਿੱਚ ASI ਨੇ। ਤੇ ਆਹ ਜਿਹੜੇ ਕੁਰਸੀ ਤੇ ਬੈਠੇ ਸੀ, ਇਹ ਇਹਨਾਂ ਦੇ ਸਹੁਰਾ ਸਾਹਿਬ ਨੇ। ਰਸੋਈ 'ਚ ਮੈਂ ਮਾੜਾ ਜਿਹਾ, ਮੈਂ ਕਿਹਾ ਚੱਲ ਵੀਡੀਓ ਬਣਾ ਕੇ ਲਿਆਉਣਾ। ਤੇ ਵੀਡੀਓ ਬਣਾਈ ਸਾਰਿਆਂ ਦੀ, ਫਿਰ ਅੱਗੇ ਦਿਖਾਉਂਦੇ ਹਾਂ ਤੁਹਾਨੂੰ। ਇਹ ਚਾਹ ਪਾਣੀ ਦਾ ਲੰਗਰ ਵੀ ਛਕਾ ਰਹੇ ਨੇ ਜੀ, ਵੀ ਸਾਰਿਆਂ ਨੂੰ ਜਿਹੜੇ ਆਉਂਦੇ ਨੇ ਵੀ ਚਾਹ ਪਾਣੀ ਪੀ ਕੇ ਤਿਆਰ ਹੋ ਜਾਓ, ਵੀ ਉਦੋਂ ਬਾਅਦ ਆਪਾਂ ਵੀ ਕੁੜੀ ਦੀ ਫਲਾਈਟ ਹੈਗੀ ਅੱਜ ਦੀ ਲਾ ਲਓ। ਤੇ ਆਹ ਦੇਖੋ, ਸਾਰੇ ਸਮੋਸੇ ਤੇ ਗੁਲਾਬ ਜਾਮਣਾ ਖਾ ਰਹੇ ਨੇ ਜੀ, ਖੁਸ਼ ਨੇ ਸਾਰੇ, ਭਰਪੂਰ ਨੇ।
ਹੈਂ? ਦਿਨੇ ਵੀ ਚੱਲ ਲਿਆ ਦੋ ਦਿਨ ਤੋਂ।
ਆਹ ਕੇਕ
ਨਾ, ਰੋਜ਼ ਨਹੀਂ।
ਪਿਆ ਜੀ ਸਾਹਮਣੇ, ਇਹ ਕੱਟਣਾ ਹੈਗਾ, ਮਤਲਬ ਕਿ ਜਾਣ ਦੀ ਖੁਸ਼ੀ 'ਚ, ਕਨੇਡਾ ਜਾਣ ਦੀ ਖੁਸ਼ੀ 'ਚ। ਐਦਾਂ ਨੇ ਕਹਿੰਦੇ ਪਹਿਲਾਂ ਚਾਹ ਪਾਣੀ ਪੀ ਲਓ ਸਾਰੇ, ਉਸ ਤੋਂ ਬਾਅਦ। ਆ ਮਾੜਾ ਜਿਹਾ ਇੱਧਰ ਨੂੰ ਕਰੀਂ ਮੂੰਹ, ਇਹਦਾ ਮੂੰਹ ਕਰ ਦੇ। ਮੈਂ ਕੇਕ ਦਾ ਮੂੰਹ ਇੱਧਰਲੇ ਪਾਸੇ ਕਰਾਇਆ। ਇੱਕ ਤਾਂ ਝੰਡਾ ਲਾਇਆ ਹੋਇਆ ਹੈਗਾ ਕੈਨੇਡਾ ਦਾ, ਇੱਕ ਆਪਣਾ ਇੰਡੀਆ ਦਾ ਹੈਗਾ, ਇੱਕ ਪਾਸਪੋਰਟ ਲਿਖਾਇਆ ਹੋਇਆ।
ਆਹ ਕੀ ਲਿਖਿਆ ਹੋਇਆ?
ਫਲਾਈਟ ਵੀ ਚੜ੍ਹਦੀ ਹੈਗੀ ਕੈਨੇਡਾ ਨੂੰ, ਸਾਰੇ ਵਿੱਚ ਸ਼ੋਅ ਕੀਤੀ ਹੋਈ ਹੈਗੀ।
ਹੈ ਵੀ
ਸਾਰੇ ਅਲੱਗ-ਅਲੱਗ ਫੋਟੋਆਂ ਵੀ ਖਿੱਚੀਆਂ ਅਸੀਂ, ਆਪਦੀਆਂ ਸੈਲਫੀਆਂ ਲੈ ਰਹੇ ਨੇ ਕੋਈ, ਦੇਖ ਰੱਖ ਸਕਦੇ ਹੋ ਤੁਸੀਂ। ਸਭ ਤੋਂ ਪਹਿਲਾਂ ਪੱਪੂ ਨੇ, ਸਾਡੇ ਪੱਪੂ ਪ੍ਰਧਾਨ ਨੇ ਫੋਟੋ ਖਿਚਾਈ, ਫਿਰ ਉਹਦਾ ਡੈਡੀ ਆ ਗਿਆ ਤੇ ਉਹਦੀ ਮੰਮੀ ਆ ਗਈ ਤੇ ਸਾਰਿਆਂ ਦੀਆਂ ਫੋਟੋਆਂ ਖਿੱਚ ਰਹੀਆਂ ਨੇ। ਦੇਖੋ, ਸਾਰਿਆਂ ਨੇ ਵਾਰੀ-ਵਾਰੀ ਫੋਟੋਆਂ ਖਿਚਵਾਈਆਂ ਤੇ ਸ਼ਗਨ ਦਿੱਤਾ ਕੁੜੀ ਨੂੰ ਤੇ ਚੰਗੀ ਯਾਤਰਾ ਦੀ ਮਨੋਕਾਮਨਾ ਕੀਤੀ। ਆਹ ਦੇਖੋ, ਕੁੜੀ ਦੀ ਭੈਣ ਆ ਗਈ ਇਹ ਲਾਡੀ, ਤੇ ਆਹ ਭਾਈ ਆ ਗਿਆ ਸਨੀ। ਸਾਰਿਆਂ ਦੀਆਂ ਫੋਟੋਆਂ ਇੱਕ ਇੱਕ, ਕਿਸੇ ਦੀਆਂ ਦੋ ਦੋ ਖਿੱਚੀਆਂ ਸੀ। ਆਹ ਬਲਕਾਰ ਆ ਗਿਆ ਤੇ ਉਹਦੀ ਮਿਸਿਜ ਦੋਨੇ ਕੁੜੀਆਂ ਨਾਲ। ਤੇ ਆਹ ਗੁਆਂਢੀ ਆ ਗਿਆ ਸਾਡਾ ਮੁੰਡਾ ਮਲਕੀਤ ਦਾ, ਇਹ ਵੀ ਪੰਜਾਬ ਪੁਲਿਸ 'ਚ ਇਹਦਾ ਡੈਡੀ, ਤੇ ਗੁਰਤੇਜ ਸਿੰਘ ਤੇਜਾ ਤੇ ਉਹਨਾਂ ਦੀ ਪਤਨੀ।
ਦੀਆਂ ਫੋਟੋਆਂ ਤੁਸੀਂ ਦੇਖ ਸਕਦੇ ਹੋ। ਆ ਗਿਆ ਜੀ ਮਹਿੰਦਰ ਸਿੰਘ ਗੱਗੀ, ਇਹ ਵੀ ਮੇਰਾ ਚਾਚਾ ਲੱਗਦਾ ਹੈਗਾ, ਤੇ ਉਹਨਾਂ ਦੀ ਪਤਨੀ। ਆਹ ਕੁੜੀ ਆ ਗਈ ਬਲਕਾਰੀ ਦੀ ਛੋਟੀ, ਤੇ ਨਾਲ ਫਿਰ ਅਲੱਗ-ਅਲੱਗ ਲੇਡੀਜ਼ ਨੇ ਜਿਹੜੀਆਂ ਕੋਈ ਸਾਡੀਆਂ ਚਾਚੀਆਂ ਤਾਈਆਂ, ਸਾਰਿਆਂ ਨੇ ਫੋਟੋਆਂ ਖਿਚਾਈਆਂ। ਇਹ ਆ ਗਿਆ ਜੀ ਹਰਵਿੰਦਰ ਸਿੰਘ ਗੋਰਖਾ, ਇਹ ਕਹਿੰਦਾ ਮੈਂ ਵੀ। ਆ ਗਿਆ ਜੀ ਸ਼ਾਰਪੀ ਤੇ ਉਹਦੀ ਮੰਮੀ। ਸਾਰਿਆਂ ਦੇ ਤੁਹਾਨੂੰ ਮੈਂ ਨਾਮ ਵੀ ਦੱਸ ਦਿੰਦਾ। ਇਹ ਮੰਮੀ ਦੁਬਾਰੇ ਫੇਰ ਆ ਗਈ ਤੇ ਗੁਆਂਢਣ ਆ ਗਈ ਸਾਡੀ। ਇਹ ਭੂਆ ਆ ਗਈ ਮੇਰੀ ਨਾਲੇ ਕੁੜੀ ਦੀ। ਇਹ ਸਾਡਾ ਸਿੱਪੀ ਗਿੱਲ। ਇਹ ਫੁੱਫੜ ਆ ਗਿਆ ਜੀ, ਸੀਮਾ ਸਾਡੀ। ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਤੇ ਸਾਡੀ ਦਾਦੀ ਮਾਂ ਆ ਗਈ। ਨਾਨੀ ਕੁੜੀ ਦੀ। ਤੇ ਬਹੁਤ ਹੀ ਸਾਰੇ ਰਿਸ਼ਤੇਦਾਰ ਤਕਰੀਬਨ ਪਹੁੰਚ ਗਏ, ਸਾਡੇ ਪਰਿਵਾਰ ਦੇ ਵੀ ਸਾਰੇ ਪਹੁੰਚ ਗਏ। ਨਾਨਾ ਨਾਨੀ ਬੈਠੇ ਨੇ ਆਪ। ਬਹੁਤ ਬਹੁਤ ਧੰਨਵਾਦ ਜੀ। ਵਧੀਆ ਯਾਤਰਾ ਰਹੇ ਕੁੜੀ ਦੇ ਤੇ ਅੱਗੇ ਜਾ ਕੇ ਕੰਮ ਮਿਲ ਜੇ। ਵੈਸੇ ਸਾਡਾ ਅੱਗੇ ਪਰਿਵਾਰ ਹੈਗਾ ਵੀ ਹੈਗਾ, ਪਰਿਵਾਰ ਵਿੱਚ ਜਾਣਾ ਹੈਗਾ। ਬਹੁਤ ਬਹੁਤ ਧੰਨਵਾਦ ਜੀ ਸਾਰਿਆਂ ਦਾ। ਤੇ ਐਂਡ 'ਚ ਮੈਂ ਆ ਗਿਆ ਹੁਣ। ਸਰਬਜੀਤ ਕੌਰ ਆ ਗਈ ਮੇਰੇ ਨਾਲ, ਮੇਰੀ ਪਤਨੀ। ਬਹੁਤ ਬਹੁਤ ਧੰਨਵਾਦ ਜੀ ਸਾਰਿਆਂ ਦਾ। ਵੀਡੀਓ ਦੇਖੋ ਤੇ ਸ਼ੇਅਰ ਕਰ ਦਿਓ ਜੇ ਕਰਨੀ ਹੈਗੀ, ਤੁਹਾਡੀ ਮਰਜ਼ੀ ਹੈਗੀ। Thank you ਜੀ, ਧੰਨਵਾਦ।
ਆ ਲੈ, ਤੇਰਾ ਚਾਕੂ ਨਹੀਂ ਹੈ, ਚਾਕੂ ਨਹੀਂ।
ਲਿਆਉਂਦਾ ਉਹ ਆਪ ਹੀ ਕੁਛ ਕਰੀ ਜਾਂਦਾ ਉੱਥੇ, ਕਿਹੜਾ ਪੁੱਛਦਾ ਉੱਥੇ।
ਹੋਰ ਕੁਝ ਨਹੀਂ, ਜਮਾ ਨਹੀਂ ਕਰਿਆ ਕਰਦੇ।
Have a safe journey. Clapping ਕਰੋ। Have a safe journey, dear Jassu.
ਲੈਣ ਵਾਲ ਕਰਾਈ ਚੱਲ ਇੱਧਰ। ਖੀਚ ਦੇ, ਹੋਰ ਕੇ ਖੀਚ ਦੇ।
ਉੱਪਰ ਵੀ ਜਾ, ਇਹ ਇੱਧਰ ਜਾ।
ਬੰਨ੍ਹ ਕੇ ਪਹਿਲਾਂ ਬੰਨ੍ਹ ਦੇ ਫਿਰ।
ਕਿਹੜੀ ਥਾਂ ਤੇ?
ਚੱਲ।